ਉਹ ਮਾਤਾ ਨੇ ਕੀ ਕਹਿਣਾ ਹੁਣ? ਹੈਲੋ।
ਹਾਂ, ਹੈਲੋ ਰਾਣੇ।
ਹਾਂ ਮੰਮੀ।
ਸਤਿ ਸ੍ਰੀ ਅਕਾਲ ਕਰ ਲਾ ਮਾਂ ਨੂੰ।
ਉਹ ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ? ਠੀਕ ਹੈ?
ਬਸ ਵਧੀਆ ਪੁੱਤ।
ਅੱਛਾ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਪੁੱਤ।
ਹਾਂਜੀ।
ਉਹ ਰਾਧਾ ਵੱਲੋਂ।
ਕੀ ਆ?
ਆਏ ਨਹੀਂ ਸੀ ਦੋਵੇਂ ਮਾਂ ਪੁੱਤ?
ਆਹੋ ਆਹੋ, ਹਾਂ ਹਾਂ।
ਲੈਣ।
ਹੂੰ ਹੂੰ।
ਤੇ ਹੁਣ ਆਪਾਂ ਕੀ ਕਰਨਾ ਵਾ, ਇਹਦੇ ਵਾਸਤੇ ਸਲਾਹ ਕਰਨੀ ਕੋਈ। ਘਰ ਆ ਤੇ ਨਾਲ ਹੀ ਸ਼ੰਮੀ ਨੂੰ ਲੈ ਕੇ ਆ, ਦੋਵੇਂ ਜੀ ਘਰ ਆਓ ਮੇਰੇ ਕੋਲ।
ਸਲਾਹ ਮੰਮੀ ਕੀ ਕਰਨੀ ਆ, ਤੁਹਾਨੂੰ ਪਤਾ ਤਾਂ ਹੈਗਾ।
ਪੁੱਤ, ਕੀ ਕਰਨਾ ਵਾ, ਕੀ ਤੋਰਨਾ, ਕੀ ਕਰਨਾ, ਕੀ ਨਹੀਂ ਕਰਨਾ, ਦੱਸੇਗਾ ਤਾਂ ਨਾ। ਤੁਸੀਂ ਵੱਡੇ ਜੇ ਤੇ ਕੀ ਇੱਥੇ ਬੈਠੇ ਰਹੋਗੇ? ਘਰ ਆਓ।
ਮੇਰੀ ਮੇਰੀ ਗੱਲ ਸੁਣੋ, ਗੱਲ ਤਾਂ ਸੁਣੋ, ਤੁਹਾਨੂੰ ਬਾਹਲੀ ਛੇਤੀ ਕੋਈ ਫੋਨ ਰੱਖਣ ਦੀ। ਤੁਸੀਂ ਨਾ ਭਾਈ ਨਾਲ ਸਲਾਹ ਕਰ ਲਓ, ਭਾਈ ਵੀ ਸਿਆਣੇ ਆ, ਉਹਨਾਂ ਵੀ ਤੁਹਾਨੂੰ ਦੱਸ ਹੀ ਦੇਣਾ ਵਾ। ਮੇਰਾ ਕੰਮ ਹੈ ਥੋੜਾ ਪੈਲੀਆਂ ਦਾ।
ਮੇਰੀ ਸੁਣ ਗੱਲ, ਪੈਲੀਆਂ ਪੂਲੀਆਂ ਦੀ ਬਾਅਦ ਚ ਗੱਲ ਕਰ। ਕੁੜੀ ਨੂੰ ਆਪਣੇ ਘਰ ਤੋਰੀਏ ਕਿ ਨਾ ਤੋਰੀਏ, ਆ ਕੇ ਸਲਾਹ ਕਰ। ਦੋਵੇਂ ਜੀ ਮੇਰੇ ਕੋਲ ਪਹੁੰਚੋ, ਜ਼ਿਆਦੀਆਂ ਗੱਲਾਂ ਨਾ ਕਰ। ਆ ਜਾ।
ਚੱਲ ਠੀਕ ਆ, ਮੈਂ ਕਰਦਾ ਆਉਣਾ ਉਹਨੂੰ ਲੈ ਕੇ, ਸ਼ਮੀ ਨੂੰ ਲਿਆਉਣਾ ਨਾਲ।
ਚੱਲ ਠੀਕ।
ਠੀਕ ਹੈ।
ਰਣਜੀਤ, ਆ ਵੀ ਮੋਮ ਜਾਮਾ ਕੰਮ ਆਇਆ ਨਾ ਆਪਣੇ, ਹਨਾ? ਆ ਟੇਬਲ ਦਾ ਵੇਖੋ ਕਿੱਡਾ ਸੋਹਣਾ ਛਾੜ ਆ। ਇਹੋ ਵਿਛਾ ਦੇਣੇ ਥੱਲੇ।
ਜੋ ਮਰਜ਼ੀ ਵਿਛਾ ਲਾ, ਸਾਰਾ ਕੁਝ ਵਧੀਆ ਲੱਗਦਾ। ਮੇਰੀ ਗੱਲ ਸੁਣੋ, ਮਾਤਾ ਦਾ ਫੋਨ ਆਇਆ ਸੀ।
ਆਹੋ, ਕੀ ਕਹਿੰਦੀ ਸੱਚ?
ਉਹ ਕਹਿਣ ਦੇ ਆ ਕਿ ਉਹ ਰਾਧਾ ਦੇ ਸਹੁਰੇ ਨਹੀਂ ਆਏ ਉਧਰ?
ਆਹੋ।
ਉਹਦੀ ਸੱਸ ਆਈ ਸੀ, ਨਾਲ ਉਹਦਾ ਘਰ ਵਾਲਾ ਆਇਆ ਸੀਗਾ।
ਫੇਰ?
ਉਹ ਕਹਿੰਦੇ ਸਲਾਹ ਕਰਨੀ ਹੁਣ, ਕੀ ਕਰਨਾ ਉਹਦਾ, ਤੋਰਨ ਤੋਰਨ ਦਾ ਕਰੀਏ ਕੁਛ।
ਆ ਮੇਰੀ ਗੱਲ ਸੁਣ ਲਓ ਧਿਆਨ ਨਾਲ।
ਹਾਂ।
ਮੈਂ ਵੀ ਜਾਣਾ ਨਾਲ।
ਤੇ ਹੋਰ?
ਤੁਹਾਨੂੰ ਮੈਂ ਪਹਿਲੇ ਸਮਝਾ ਦਾਂ। ਤੁਸੀਂ ਰਾਧਾ ਨੂੰ ਰੱਖਣ 'ਚ ਬਿਲਕੁਲ ਲੱਤ ਨਹੀਂ ਲਾਉਣੀ ਹੈਗੀ, ਠੀਕ ਹੈ? ਉਹਨੂੰ ਆਪਣੇ ਘਰੇ ਜਾਣ ਦਿਓ। ਸਾਰੇ ਪਰਿਵਾਰਾਂ 'ਚ ਝਗੜੇ ਹੁੰਦੇ ਆ। ਜੇ ਕੋਈ ਉਨੀ ਇੱਕੀ ਹੋ ਹੀ ਗਈ ਆ, ਇਹਦਾ ਮਤਲਬ ਇਹ ਨਹੀਂ ਕੁੜੀ ਨੂੰ ਘਰ ਬਿਠਾ ਲਓ। ਉਹਨੂੰ ਕਹੋ ਵੀ ਕੁੜੀ ਆਪਣੇ ਘਰ ਚੱਲ। ਅਗਲਾ ਤਰਲਾ ਮਾਰਨ ਡਿਆ ਵਾ ਆਣ ਕੇ, ਹੁਣ ਸੱਸ ਵੀ ਤਰਲੇ ਮਾਰਨ ਡਈ ਆ। ਜੋ ਵੀ ਉਹਨੇ ਹੱਥ ਹੁੱਥ ਚੁੱਕਿਆ ਵਾ, ਉਹ ਕੱਲ ਮੈਂ ਵੀ ਠੋਕ ਕੇ ਇੰਨੀ ਗੱਲ ਕਹਿਤੀ ਸੀ ਵੀ ਜੇ ਹੱਥ ਚੁੱਕੇਗਾ ਗਾਂਹ ਤੇ ਗਾਂਹ ਫਿਰ ਰਾਧਾ ਨੂੰ ਆਪਾਂ ਨਾ ਭੇਜਾਂਗੇ। ਪਤਾ ਕੀ ਹੈ ਰਣਜੀਤ, ਕੱਲ ਨੂੰ ਇੱਥੇ ਬਿਠਾ ਲਈ ਤੇ ਖਰਚਾ ਆਪਾਂ ਨੂੰ ਲਾਉਣਾ ਪੈਣਾ ਮੁੜ ਕੇ ਅੱਧਾ ਅੱਧਾ। ਅਕਸਰ ਤੇ ਕਿਤੇ ਹੋਰ ਵਿਆਹ ਕਰਾਂਗੇ, ਤੇ ਜੇ ਹੋਰ ਵਿਆਹ ਨਾ ਕਰਾਂਗੇ, ਇੱਥੇ ਰਹੂਗੀ ਆਪਣੇ ਸਿਰ ਤੇ ਚੜ ਕੇ, ਤਾਂ ਵੀ ਅਗਲੀ ਨੇ ਸਾਫ਼ ਹਿੱਸਾ ਮੰਗਣਾ ਮੁੜ ਕੇ। ਮਾਂ ਨੇ ਕਹਿਣਾ ਮੇਰੀ ਕੁੜੀ ਮੇਰੇ ਇੱਥੇ ਬੈਠੀ ਆ ਘਰ ਤੇ ਇਹਦਾ ਹਿੱਸਾ ਕੱਢੋ ਸਾਰਾ ਮੇਰੀ ਕੁੜੀ ਦਾ। ਤੇ ਉਹ ਨਾ ਸਿਆਪਾ ਬੜਾ ਤਗੜਾ ਪੈਣਾ ਜੇ।
ਉਹ ਕਰ।
ਕਰੀ ਜਾਂਦੀ, ਚਲੋ ਚੱਲੀਏ, ਮਾਤਾ ਦਾ ਹੀ ਆ।
ਮੇਰੀ ਮੇਰੀ ਗੱਲ ਸੁਣ ਲਾ, ਇੰਨੀਆਂ ਗੱਲਾਂ ਕਹੀ ਤੇ ਜਾਂਦੀ ਤੂੰ ਮੈਨੂੰ।
ਹਾਂ।
ਤੂੰ ਇੱਕ ਇੱਕ ਗੱਲ ਸੋਚ ਲੈਂਦੀ, ਗੱਲ ਦੂਜੀ ਸੋਚਦੀ ਨਹੀਂ ਆ।
ਹਾਂ।
ਚੱਲ ਸਾਰਾ ਕੁਝ ਸਹੀ ਆ, ਮੈਂ ਤੇਰੀ ਗੱਲ ਮੰਨ ਲੈਂਦਾ, ਪਰ ਜਿੰਨਾ ਚਿਰ ਮੁੰਡਾ ਕੋਈ ਨਸ਼ਾ ਪੱਤਾ ਨਹੀਂ ਛੱਡਦਾ ਤੇ ਗੱਲਬਾਤ ਨਹੀਂ, ਕਿੱਦਾਂ ਭੇਜਦੀ ਕੁੜੀ ਨੂੰ? ਫੇਰ ਉਹ ਹਾਲ ਹੋ ਗਿਆ, ਫੇਰ ਵਿਚਾਰੀ ਬੈਠੀ ਰਹੂਗੀ, ਫਾਇਦਾ ਕੀ ਆ?
ਆਏ ਹਾਏ, ਨਸ਼ਾ ਪਤਾ ਛੱਡੂਗਾ ਹੀ ਆ। ਤੁਸੀਂ ਵੀ ਰਾਤ ਨੂੰ ਪੈਗ ਲਾ ਹੀ ਲੈਂਦੇ ਜੇ ਮਾੜਾ ਜਿਹਾ, ਤੁਸੀਂ ਛੱਡਦੇ ਜੇ?
ਯਾਰ, ਰਾਤ ਨੂੰ ਪੈਗ ਲਾਉਣ ਦੀ ਗੱਲ ਹੋਰ ਹੁੰਦੀ ਆ, ਠੀਕ ਹੈ ਨਾ?
ਤੁਹਾਨੂੰ ਮੈਂ ਕਿੰਨੀ ਵਾਰ ਸਮਝਾਇਆ ਨਾ ਲਾਇਆ ਕਰੋ। ਅੱਛਾ।
ਜਿਹੜੇ ਬਾਕੀ ਮੇਰੀ ਗੱਲ ਸੁਣ, ਪੈਗ ਲਾਉਣਾ ਨਾ ਕਿਸੇ ਟਾਈਮ ਨਾਲ, ਉਹਦੀ ਕੋਈ ਚੱਕਰ ਨਹੀਂ ਆ।
ਰਾਤ ਨੂੰ ਹੋਰ ਗੱਲਾਂ ਹੋ ਜਾਂਦੀਆਂ ਨੇ।
ਜਿਹੜਾ ਦਿਨੇ ਪੀ ਲੈਣੀ ਆ ਤੇ ਹੋਰ ਜਿਹੜੇ ਖੇ ਸਵਾਹ ਖਾਣੀ ਨਾ, ਉਹਦੇ ਨਾਲ ਚੰਗਾ ਵਾ ਵੀ ਉਹਨੂੰ ਹੁਣੇ ਕਹਿ ਦਈਏ ਵੀ ਦੱਸ ਵੀਰ ਕੀ ਕਰਨੀ ਗੱਲ।
ਆ ਤੇ ਇਹੋ ਗੱਲ ਕਰਨੀ ਆ। ਉੱਥੇ ਇਹ ਨਾ ਕਹਿ ਦਿਓ, ਨਾ ਨਾ ਨਾ, ਮੈਂ ਨਹੀਂ ਆਪਣੀ ਭੈਣ ਨੂੰ ਭੇਜਣਾ, ਮੈਂ ਤਾਂ ਇੱਥੇ ਹੀ ਰੱਖਣਾ ਵਾ। ਹੈ ਉੱਥੇ ਜਾ ਕੇ ਇਹ ਕਿਹੋ ਵੀ ਰਾਧਾ ਨੂੰ ਭੇਜੋ। ਜੇ ਜ਼ਿਆਦਾ ਕੋਈ ਦਿੱਕਤ ਆਊਗੀ ਨਾ, ਫਿਰ ਆਪਾਂ ਵੇਖ ਲਾਂਗੇ ਆਪਾਂ ਕੀ ਕਰਨਾ ਕੀ ਨਹੀਂ ਕਰਨਾ। ਕੁੜੀ ਨੂੰ ਆਪਣੇ ਘਰੇ ਜਾਣ ਦਿਓ, ਆਪਣੇ ਤੇ ਬੋਝ ਨਾ ਬਣਾਈ ਜਾਓ, ਆਪਣੇ ਵੀ ਗਾਂਹ ਗਾਂਹ ਖਰਚੇ ਵਧਣੇ ਆ ਹੁਣ।
ਯਾਰ ਮੈਂ ਤੇ ਆਪ ਚਾਹਣਾ ਵਾਂ ਆਪਦੇ ਘਰੇ ਜਾਵੇ, ਪਰ ਗੱਲ ਮੇਰੇ ਵਿਚਲੀ ਕੀ ਆ? ਗੱਲ ਤੇ ਵਿਚਲੀ ਇਹੋ ਹੀ ਆ ਨਾ, ਮੁੰਡਾ ਸਹੀ ਹੋਊਗਾ ਤਾਂ ਹੀ ਭੇਜਾਂਗੇ।
ਨਾਲੇ ਮੇਰੀ ਗੱਲ ਸੁਣੋ, ਮੈਂ 3000 ਰੁਪਇਆ ਖੜਨ ਲੱਗੀ ਸ਼ਾਮੀਂ ਬਾਜ਼ਾਰ। ਆ ਕਿੰਨੀਆਂ ਹੀ ਚੀਜ਼ਾਂ ਲਿਆਉਣ ਵਾਲੀਆਂ ਵਾ, ਰਸੋਈ ਦੀਆਂ ਵੀ ਕਈ ਕੁਛ, ਕੱਲੇ ਸੌਦੇ ਨਾਲ ਕੰਮ ਨਹੀਂ ਆਪਣਾ ਬਣਨਾ ਹੈਗਾ। ਤੇ ਚਾਦਰਾਂ ਚੂਦਰਾਂ ਤੇ ਕਿੰਨੀਆਂ ਚੀਜ਼ਾਂ ਲਿਆਉਣ ਵਾਲੀਆਂ, ਮੈਂ ਬਾਜ਼ਾਰ ਜਾਣਾ ਸ਼ਾਮੀਂ। ਮੁੜ ਕੇ ਨਾ ਆਖਿਓ ਪੈਸੇ ਕਿੱਥੇ ਗਏ।
ਆਹ ਕੀ ਹੈ ਕਿ 150-200 ਨਾਲ ਤੁਹਾਡਾ ਸਰਦਾ ਨਹੀਂ ਆ?
ਤੇ 150-200 ਦਾ, 150-200 ਦਾ ਕੀ ਆਉਂਦਾ ਅੱਜ ਕੱਲ੍ਹ, ਦੱਸਿਓ ਮੈਨੂੰ ਜਰਾ, ਕੀ ਆਉਂਦਾ? ਇੱਕ ਪਲਾਸਟਿਕ ਦਾ ਟੇਬਲ ਤੇ ਸ਼ਾਟ ਨਹੀਂ ਆਉਂਦਾ 150-200 ਦਾ, ਉਹ ਵੀ 250-300 ਦਾ ਆਉਂਦਾ ਹੁਣ।
ਹਾਂ, ਫਜ਼ੂਲ ਹੀ ਖਰਚਾ ਨਾ ਉਹ।
ਪਹਿਲੇ ਤੁਹਾਨੂੰ ਕੌਣ ਕਹਿੰਦਾ ਸੀ ਸਾਂਝੀ ਕਮਾਈ ਕਰ ਕਰਕੇ ਫੜਾਈ ਜੋ ਉਧਰ, ਪਹਿਲੇ ਜੋੜ ਲੈਂਦੇ।
ਤੈਨੂੰ ਸਾਂਝੀ ਕਮਾਈ ਤੇ ਦਿਖਣ ਡਈ ਆ, ਤੈਨੂੰ ਇਹ ਨਹੀਂ ਦਿਸਦਾ ਸੀ ਵੀ ਉੱਥੇ ਰਹਿਣ ਦੇ ਇਕੱਠਾ, ਘਰੇ ਸਾਰਾ ਕੁਝ ਬਣਿਆ ਪਿਆ, ਇੰਨਾ ਕੋਈ ਕਰਨ ਦੀ ਲੋੜ ਵੀ ਨਹੀਂ ਸੀ ਨਾ। ਸਰ ਵੀ ਤੇ ਜਾਂਦੇ ਨਾ ਘਰ ਦਾ ਰਾਹ ਜਿਹੜਾ ਰੋਜ਼ ਰੋਜ਼ ਮੇਰੇ ਤੇ ਬੋਝ ਪੈਂਦਾ ਨਾ, ਇਹ ਵੀ ਤੇ ਘਟਣਾ ਸੀ ਨਾ।
ਓਏ ਆਓ, ਐਵੇਂ ਨਾ ਸੋਚੋ।
ਇੰਨੀ ਨਹੀਂ ਮੈਂ ਸਰਦਰਦੀ ਕਦੀ ਵੀ ਲਈ ਜਿੰਨੀ ਆਹ ਲੈਣੀ ਪੈਂਦੀ ਹੁਣ ਮੈਨੂੰ ਰੋਜ਼ ਰੋਜ਼।
ਭੈਣ ਜੀ, ਚੰਗਾ ਫਿਰ ਮੈਂ ਚੱਲਦੀ ਜੇ।
ਉਹ ਇੱਕ ਗੱਲ ਹੋਰ ਸੁਣ ਜਾ, ਤੂੰ ਬਹਿ ਹੀ ਜਾ, ਮੇਰੇ ਕੋਲ ਨਹੀਂ ਖਲੋਤਾ ਜਾਂਦਾ।
ਹੁਣ ਕਿਹੜੀ ਰਹਿ ਗਈ ਜੇ?
ਰਾਧਾ ਵੀ ਆਈ ਓ। ਰਾਧਾ ਆਈ ਆ।
ਰਾਧਾ ਤੇ ਮੈਨੂੰ ਪਤਾ ਆਈ ਹੋਈ।
ਆਈ ਤੇ ਅੱਜ ਉਹਦਾ ਘਰ ਵਾਲਾ ਤੇ ਸੱਸ ਆਏ ਲੈਣ।
ਅੱਛਾ, ਚਲੀ ਗਈ ਫਿਰ ਰਾਧਾ?
ਨਹੀਂ ਭੈਣਾ, ਇੱਥੇ ਹੀ ਆ, ਅਜੇ ਤੇ ਆਏ ਆ। ਤੇ ਮੈਂ ਤੇ ਇੱਥੋਂ ਨਿਕਲਣ ਡਈ ਨਹੀਂ ਭੈਣਾ, ਮੈਂ ਤੇ ਆਖਿਆ ਕਰਨੀ ਕਿੱਡਾ ਕੁ ਸੋਹਣਾ ਹੋਊ, ਕਿਤੇ ਹੀਰਾ ਹੋਊ ਜਿਹਦੇ ਮਗਰ ਭੱਜ ਕੇ ਗਈ ਅੰਤਰਾ ਪੱਗ ਰੋਲ ਕੇ ਭਰਾਵਾਂ ਦੀ, ਹੈਂ। ਤੇ ਉਹ ਤੇ ਭੈਣਾ ਕਿਤੇ ਵੇਖਿਆ ਤੇ ਕਿਤੇ ਵੇਖਣ ਨੂੰ ਜੀ ਨਾ ਉਹਨੂੰ ਕਰੇ। ਉਹ ਕਿਤੇ ਕਿਤੇ ਨਾ ਜਿਸ ਤਰ੍ਹਾਂ ਫਿੱਟੇ ਮੂੰਹ ਮੂੰਹ ਤੇ ਲਿਖਿਆ ਹੁੰਦਾ। ਤੇ ਮੈਨੂੰ ਤੇ ਐਂ ਲੱਗਣ ਡਿਆ ਜਿਸ ਤਰ੍ਹਾਂ ਭੁੱਖੇ ਨੰਗੇ ਹੀ ਕਰਦਾ। ਕਿਤੇ ਨਾ ਚੱਜ ਸਵਾਦ ਦਾ ਲੀੜਾ ਗਲ, ਨਾ ਔਂਤਰੀ ਕਿਤੇ ਜੁੱਤੀ, ਤੇ ਆਏ ਕੀ ਔਂਤਰੇ ਮੋਟਰਸਾਈਕਲ ਤੇ। ਉਹ ਤੇ ਭੈਣ ਜੀ ਇੱਥੇ ਖਲੋਤੇ ਮੈਂ ਵੇਂਹਦੀ ਰਹੀ 10-15 ਮਿੰਟ, ਸਟਾਰਟ ਹੋਵੇ ਹੀ ਨਾ ਕਿਤੇ ਮੋਟਰਸਾਈਕਲ। ਮੈਂ ਤੇ ਕਿਤੇ 50 ਰੁਪਈਆਂ ਦਾ ਤੇਲ ਪਵਾਇਆ ਹੋਣਾ ਵਾ, ਤੇ ਉਹ ਵੀ ਕਿਤੇ ਰਾਹ 'ਚ ਹੀ ਮੁੱਕ ਗਿਆ। ਤੇ ਮਾਂ ਜਿਹੜੀ ਆ, ਹੈ ਮਾਂ ਉਹਦਾ ਵੀ ਸਿਰਾ। ਭੈਣ ਜੀ, ਕਿਤੇ ਵੇਖਣ ਨੂੰ ਦੋਵਾਂ ਨੂੰ ਜੀ ਨਹੀਂ ਕਰਦਾ। ਦੱਸ ਦੇ ਤੂੰ ਚੱਲੀ ਹਾਂ ਕਿਤੇ ਚੱਜ ਸਵਾਦ ਦਾ ਲੱਭ ਕੇ ਚੱਲ ਤੇ ਲੋਕਾਂ ਨੂੰ ਪਤਾ ਲੱਗਾ ਇਹ ਗਈ ਆ ਤੇ ਆਹ ਮੁੰਡਾ ਵਾ, ਤੇ ਕਿਤੇ ਵੇਖੀਂ ਮੁੰਡਾ ਕੀ ਆ, ਸ਼ਕਲ ਨਹੀਂ ਕਿਤੇ ਵੇਖਣ ਨੂੰ ਭੈਣ ਜੀ ਕਰਦਾ। ਮੈਂ ਤੇ ਭੈਣ ਕਿਤੇ ਵੇਖ ਕੇ ਦੰਗ ਹੀ ਰਹਿ ਗਈ, ਮੇਰੀ ਤੇ ਕਿਤੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਵੀ ਹੈ ਰਾਧਾ ਆ ਕੀ ਲੱਭਾ ਈ।
ਡਿੱਗ ਤੇ ਨਹੀਂ ਨਾ ਪਏ ਤੁਸੀਂ?
ਨਹੀਂ, ਬਚ ਗਈ ਹਾਂ, ਬਚ ਗਈ ਸਾਂ। ਹੁਣ ਤੂੰ ਵੇਖ ਆਵੀਂ। ਹੈਂ?
ਨਹੀਂ, ਮੈਂ ਤੇ ਵੇਖ ਲਾਂਗੀ।
ਹਾਂ।
ਅਮਰਜੀਤ ਭੈਣ ਜੀ, ਜਵਾਈ ਭਾਈ ਦਾ ਇਸ ਤਰ੍ਹਾਂ ਕੁੜਮਾਚਾਰੀ ਦਾ ਮਜ਼ਾਕ ਨਹੀਂ ਬਣਾਈਦਾ।
ਭੈਣ
ਗਲੀ 'ਚ ਸਾਡੀਆਂ ਵੀ ਧੀਆਂ ਹੈਗੀਆਂ ਨੇ।
ਭੈਣ, ਮਜ਼ਾਕ ਨਹੀਂ ਬਣਾਉਂਦੀ, ਜੇ ਤੂੰ ਵੇਖੇਂਗੀ ਤੂੰ ਵੀ ਹੈਰਾਨ ਹੀ ਰਵੇਂਗੀ।
ਤੇ ਮੈਂ ਤੇ ਵੇਖਿਆ ਹੀ ਹੋਇਆ।
ਵੀ ਇਹ ਕੀ ਨਮੂਨਾ ਵਾ, ਨਿਰਾ ਹੀ ਨਮੂਨਾ ਈ।
ਜਵਾਈਆਂ ਨੂੰ ਨਮੂਨਾ ਨਹੀਂ ਕਹੀਦਾ ਹੁੰਦਾ। ਉਹ ਜਿਵੇਂ ਦੇ ਨੇ ਨਾ, ਬਹੁਤ ਚੰਗੇ ਨੇ, ਬਹੁਤ ਸੋਹਣੇ ਨੇ।
ਤੇ ਆ ਰਾਜ ਕੌਰ ਜਿਹੜੀ ਬੜੀ ਉਹਦੀ ਫਨ ਕੱਢ ਕੱਢ ਤੇ ਲੋਕਾਂ ਦੇ ਧੀਆਂ ਭੈਣਾਂ ਜਵਾਈਆਂ ਨੂੰ ਨਿੰਦਦੀ ਸੀ, ਨੂੰਹਾਂ ਨੂੰ ਨਿੰਦਦੀ, ਕੁੜੇ ਫਲਾਨੀ ਮਧਰੀ ਢੀਂਗੜੀ ਆ, ਤੇ ਹੁਣ ਆਪਣੇ ਘਰ ਵੇਖ ਕੀ ਰੰਗ ਲੱਗੇ ਈ। ਇੱਕ ਜੀ ਲੜ ਕੇ ਉੱਤੇ ਆ ਗਈ ਤੇ ਜਵਾਈ ਵੇਖ ਕੇ ਕੀ ਉਹ। ਉਹਨਾਂ ਦੇ ਪੱਲੇ ਤੇ ਭੈਣ ਜੀ ਜਾਂਦਾ ਕੱਖ ਹੀ ਨਹੀਂਗਾ।
ਤੁਸੀਂ ਇੰਨੀ ਖੋਜ ਖਬਰ ਕਿਸੇ ਦੀ ਨਾ ਕੱਢਿਆ ਕਰੋ, ਤੁਹਾਨੂੰ ਕੀ ਲੈਣਾ ਦੇਣਾ?
ਤੁਸੀਂ ਜਵਾਈ ਜਿੰਨੀ ਦੇਰ ਗਲੀ 'ਚ ਮੋਟਰਸਾਈਕਲ ਸਟਾਰਟ ਕਰਦਾ, ਤੁਹਾਨੂੰ ਇੰਨਾ ਵੀ ਪਤਾ ਹੈ ਕਿ 15 ਮਿੰਟ ਮੋਟਰਸਾਈਕਲ ਸਟਾਰਟ ਤੇਲ 50 ਰੁਪਈਏ ਦਾ ਪਵਾਇਆ ਉਹਨੇ ਕਿ 100 ਰੁਪਏ ਦਾ ਪਵਾਇਆ?
ਆਂਢ ਗੁਆਂਢ ਮੈਂ ਇੱਥੇ ਖਲੋਤੀ ਸੀ, ਮੈਂ ਵੀ ਉਹ ਮੈਂ ਵਿਹਲੀ ਨਹੀਂ ਹਾਂ, ਮੈਂ ਵੀ ਕਿਤੇ ਚੱਲੀ ਹਾਂ ਤੇ ਮੇਰੇ ਰੱਬ ਵੱਲੋਂ ਹੀ ਇੱਧਰ ਨੂੰ ਧਿਆਨ ਪੈ ਗਿਆ। ਮੈਂ ਆਖਾਂ ਮੈਂ ਆਖਾਂ, ਨਵੇਂ ਨਵੇਂ ਜਿਹੇ ਬੰਦੇ ਕਦੀ ਵੇਖੇ ਤੇ ਨਹੀਂ, ਜਾਂ ਮੈਂ ਵੇਖਿਆ ਤੇ ਇੱਧਰ ਹੀ ਵੜੇ ਤੇ ਮੈਂ ਫਿਰ ਅੰਦਾਜ਼ਾ ਹੀ ਲਾ ਲਿਆ ਵੀ ਇਹਦੀ ਕੁੜਮਣੀ ਆ ਤੇ ਜਵਾਈ ਆ, ਤਾਂ ਕਰਕੇ।
ਤੇ ਤੁਸੀਂ ਖਲੋ ਗਏ 15 ਛੱਡੋ ਅਮਰਜੀਤ ਭੈਣ ਜੀ, ਪਰ ਮੈਨੂੰ ਤੇ ਇੱਕ ਗੱਲ ਪਤਾ ਜੇ, ਜਿਹੜਾ ਕਿਸੇ ਦਾ ਘਰ ਤੋੜਦਾ ਜੇ ਨਾ ਤੇ ਜਿਹੜਾ ਕਿਸੇ ਨੂੰ ਚੁੱਕਣਾ ਦਿੰਦਾ ਜੇ ਨਾ, ਉਹਦਾ ਹਾਲ ਬੜਾ ਮਾੜਾ ਹੁੰਦਾ ਜੇ। ਇਹ ਫਿਰ ਲੋਕੀ ਖਲੋ ਖਲੋ ਵੇਖਦੇ ਜੇ ਤੇ ਫਿਰ ਉਹਨੂੰ ਨਾ ਰੋਣ ਦੀ ਵੀ ਥਾਂ ਕੋਈ ਨਹੀਂ ਜੇ ਲੱਭਦੀ ਤੇ ਨਾ ਬੁੱਕਲ 'ਚ ਲੈਣ ਨੂੰ ਮੂੰਹ ਲੱਭਦਾ ਸੀ।
ਗੱਲਾਂ ਤੇ ਤੂੰ ਬੜੀਆਂ ਕਰਦੀ ਆ। ਜਿਹੜੀ ਰਾਧਾ ਆ ਕੇ ਬੈਠੀ ਆ, ਇਹਦਾ ਘਰ ਕਿੰਨੇ ਤੋੜਿਆ ਤੇ ਕਿੰਨੇ ਵਸਾਇਆ, ਮੈਨੂੰ ਇਹ ਗੱਲ ਦੱਸ।
ਕੀ ਪਤਾ, ਜਿਵੇਂ ਅੱਜ ਕੱਲ੍ਹ ਘਰਾਂ ਵਿੱਚ ਕੋਈ ਨਾ ਕੋਈ ਬੈਠੀਆਂ ਹੁੰਦੀਆਂ ਨੇ ਨੀਨੋ ਲੈਣ ਵਾਸਤੇ, ਉੱਥੇ ਵੀ ਕੋਈ ਨਾ ਕੋਈ ਹੋਣੀ ਹੈ। ਉਹਦੇ ਗਲੀ ਮਹੱਲੇ 'ਚ ਕੋਈ, ਹਰ ਮਹੱਲੇ 'ਚ ਇੱਕ ਤੇ ਬੈਠੀ ਜੇ ਨਾ ਖਬਰ ਰੱਖਣ ਵਾਸਤੇ। ਤਾਂ ਹੀ ਤੇ ਅੱਜ ਕੱਲ੍ਹ ਲੋਕਾਂ ਨੇ ਗੇਟਾਂ ਦੇ ਤਾਲੇ ਲਵਾਉਣੇ ਬੰਦ ਕਰ ਦਿੱਤੇ। ਪਹਿਲੇ ਲੋਕੀ ਗੇਟ ਕੇ ਚੱਲ ਪਏ ਸਨ, ਗਲੀਆਂ 'ਚ ਲਵਾ ਲੈਂਦੇ ਸੀ। ਹੁਣ ਅੱਜ ਕੱਲ੍ਹ ਲੋਕਾਂ ਨੇ ਲਵਾਉਣੇ ਬੰਦ ਕਰ ਦਿੱਤੇ। ਕਹਿੰਦੇ ਉਹ ਨਾਮ ਰੱਖਤਾ ਹੋਏ ਨੇ, ਇੱਕ ਬੰਦਾ ਹੈਗਾ, ਉਹ ਸਵੇਰੇ ਸ਼ਾਮ ਰਾਖੀ ਵਾਹਵਾ ਕਰ ਲੈਂਦਾ।
ਤੇਰੀ ਤੇ ਸੂਈ ਇੱਕੇ ਥਾਈਂ ਅੜੀ ਆ, ਬਸ ਕਿਸੇ ਨੇ ਸਿਖਾਇਆ, ਕਿਸੇ ਨੇ ਸਿਖਾਇਆ। ਨਹੀਂ ਭੈਣ, ਕੋਈ ਨਹੀਂ ਸਿਖਾਉਂਦਾ ਤੈਨੂੰ। ਇੱਕੋ ਗੱਲ ਆ, ਨਹੀਂ ਸਿੱਖੀਆਂ ਹੀ ਆਉਂਦੀਆਂ ਮਗਰੋਂ।
ਕੋਈ ਨਹੀਂ ਸਿੱਖੀਆਂ ਆਉਂਦੀਆਂ। ਇੱਕ ਨੂੰਹ ਰੱਖਣੀ ਬੜੀ ਸੌਖੀ ਜੇ, ਜਦੋਂ ਦੋ ਹੋ ਜਾਂਦੀਆਂ ਨੇ ਨਾ, ਬੜੀਆਂ ਔਖੀਆਂ ਜੇ।
ਚੱਲ।
ਫਿਰ ਵੀ ਰਾਜ ਦੀ ਹਿੰਮਤ ਹੀ ਜੇ।
ਹਿੰਮਤ ਕਾਹਦੀ ਆ? ਨੱਕ 'ਚ ਗਲੀਆਂ ਅਗਲੀ ਦੇ। ਗੱਲ ਕਰਨ ਜੋਗੀ ਤੇ ਨਹੀਂ।
ਚਲੋ, ਐਸਾ ਗੱਲ ਤੁਸੀਂ ਨਹੀਂ ਕਰਦੇ, ਚੰਗੇ ਲੱਗਦੇ ਹੈਗੇ ਅਮਰਿਤ ਭੈਣ ਜੀ।
ਮੈਂ ਤਾਂ ਨਹੀਂ, ਘੁੱਟ ਚਾਹ ਪੀ ਲੈਂਦੇ, ਬਣਾਉਣੀ।
ਨਹੀਂ, ਮੈਂ ਚਾਹ ਨਹੀਂ ਪੀਣੀ ਹੈਗੀ, ਬਸ।
ਮੈਂ ਵੀ ਪੀਣੀ, ਘੁੱਟ ਪੀ ਲੈਂਦੇ।
ਨਹੀਂ, ਕੋਈ ਨਹੀਂ, ਤੁਸੀਂ ਪੀਓ, ਫਿਰ ਗਲੀ 'ਚ ਬਹਿ ਜਾਇਓ ਕੁਰਸੀ ਡਾਹ ਕੇ। ਪਤਾ ਕੀ ਗੱਲ ਜੇ, ਅੱਜ ਕੱਲ੍ਹ ਨਾ ਚੋਰੀਆਂ ਚਾਰੀਆਂ ਬੜੀਆਂ ਪਈਆਂ ਹੁੰਦੀਆਂ ਜੇ, ਜਰਾ ਧਿਆਨ ਵੀ ਰੱਖਿਆ ਕਰੋ। ਬੂਹਾ ਮੇਰਾ ਗੇਟ ਖੁੱਲ੍ਹਾ ਜੇ ਤੇ ਮੈਨੂੰ ਜਰਾ 10 ਕੁ ਮਿੰਟ ਲੱਗਣੇ ਜੇ ਉੱਧਰ।
ਨਹੀਂ, ਮੈਂ ਕੋਈ ਚੌਕੀਦਾਰ ਨਹੀਂ ਆ। ਤੂੰ ਤੇ ਮੇਰੇ ਨਾਲ ਐ ਗੱਲਾਂ ਕਰਨ ਡਈ ਐ, ਤੈਨੂੰ ਗੱਲਾਂ ਕੀ ਦੋ ਦੱਸਤੀਆਂ ਮੈਂ, ਸਗੋਂ ਤੈਨੂੰ ਮੈਂ ਗੱਲਾਂ ਦੱਸੀਆਂ।
ਤੁਸੀਂ ਮੈਨੂੰ ਦੋ ਦੱਸੀਆਂ ਨੇ, ਤੁਸੀਂ ਮੈਨੂੰ ਮਹੱਲੇ ਦੀ ਖਬਰ ਸੁਣਾ ਛੱਡੀ ਫੜ ਕੇ ਸਾਰੀ।
ਸੁਣਾਈ ਤੇ ਹੈਗੀ ਆ ਨਾ, ਤੈਨੂੰ ਕਿੱਥੋਂ ਇੰਨੀਆਂ ਗੱਲਾਂ ਦਾ ਪਤਾ ਲੱਗਣਾ? ਚੱਲ ਬਾਬਾ, ਜਾ।
ਚੱਲ ਜਾ, ਚਾਹ ਬਣਾਓ ਤੇ ਚਾਹ ਪੀਓ।
ਚੱਲ ਚੰਗਾ, ਚੱਲ ਜਾਓ ਤੁਸੀਂ ਉਧਰੋਂ ਪੀਓ ਲਾਚੀਆਂ ਵਾਲੀ।
ਵੇਖ, ਵੱਡੀ ਆਈ ਸਿਆਣੀ ਬਣਨ। ਸਾਰੇ ਮਹੱਲੇ ਦੀ ਇਹਨੂੰ ਖਬਰ ਹੈਗੀ ਏ, ਇਹਨੂੰ ਆਪਣੇ ਘਰ ਦੀ ਖਬਰ ਨਹੀਂ ਹੈਗੀ। ਜਦੋਂ ਇਹਨੂੰ ਆਪਣੀਆਂ ਦਾ ਪਤਾ ਲੱਗਿਆ ਨਾ, ਤੇ ਇਹਨੂੰ ਭੱਜਣ ਦੀ ਥਾਂ ਨਹੀਂ ਲੱਭਣੀ ਹੈਗੀ। ਚੱਲੀ ਸਾਰੇ ਮਹੱਲੇ ਨੂੰ ਹੀ ਜਨਾਨੀ ਭੰਡਦੀ ਏ, ਇਹਨੂੰ ਹੋਰ ਕੋਈ ਕੰਮ ਹੀ ਨਹੀਂਗਾ।
ਹਾਏ ਹਾਏ, ਕਿਤੇ ਭਲਾਈ ਦਾ ਤੇ ਜ਼ਮਾਨਾ ਹੀ ਨਹੀਂ ਨਾ ਰਹਿ ਗਿਆ। ਜਿਹਨੂੰ ਸਿੱਧੇ ਰਾਹ ਪਾਓ, ਉਹ ਆਂਹਦਾ ਮੈਂ ਪੁੱਠੇ ਰਾਹ ਹੀ ਤੁਰਨਾ ਵਾ। ਤੁਰੀ ਜਾਓ, ਮੇਰਾ ਕੀ ਵਿਗਾੜ ਲੋਗੇ? ਖਾਓ ਖਸਮਾਂ ਨੂੰ ਜਾ।
ਕੀ ਕਹਿੰਦੇ ਮੰਮਾ ਫਿਰ?
ਫੋਨ ਤੇ ਮੈਂ ਕਰਤਾ ਈ।
ਸੀਮਾ।
ਪਤਾ ਰਾਣਾ ਕੀ ਕਹਿੰਦਾ?
ਸੀਮਾ।
ਆ ਜਾਓ ਆਂਟੀ। ਲੱਗਦਾ ਸਿਮਰਨ ਆਂਟੀ ਆਏ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਜੀ? ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਜੀ?
ਹੋਰ ਆਂਟੀ ਜੀ?
ਸਤਿ ਸ਼੍ਰੀ ਅਕਾਲ। ਠੀਕ ਹੈ ਬੱਚੇ, ਤੁਸੀਂ ਸੁਣਾਓ, ਕੀ ਗੱਲ, ਬੜੇ ਲੁੱਕ ਕੇ ਬੈਠੇ ਹੋ? ਅਜੇ ਤੇ ਠੰਡ ਨਹੀਂ ਆਈ, ਤੁਸੀਂ ਲੁੱਕ ਨਹੀਂ, ਸਾਹਮਣੇ ਤੇ ਕੋਈ ਨਹੀਂ ਨਜ਼ਰ ਆਂਦੇ।
ਬੈਠੇ ਤੇ ਸਾਹਮਣੇ ਬੈਠੇ।
ਸਾਹਮਣੇ ਹੋਵੋ ਤੇ ਗਲੀ 'ਚ ਬਾਹਰ ਨਿਕਲਦੇ, ਆਂਦੇ ਜਾਂਦੇ ਨਜ਼ਰ ਨਾ ਆਓ।
ਲੁੱਕ ਕੇ ਕੀ ਬਹਿਣਾ ਆਂਟੀ, ਘਰ ਦੀਆਂ ਸੌ ਟੈਨਸ਼ਨਾਂ, ਬਸ ਉਹੀ ਗੱਲਾਂ ਬਾਤਾਂ ਕਰਨ ਨੇ ਜੀ।
ਹਾਏ ਹਾਏ, ਇਹ ਕਿਹੜੀ ਟੈਨਸ਼ਨਾਂ ਪੈ ਗਈਆਂ ਨੇ ਘਰ ਦੀਆਂ?
ਬਸ ਆਂਟੀ, ਟੈਨਸ਼ਨਾਂ ਕਾਹਦੀਆਂ, ਰਾਧਾ ਦੀ ਟੈਨਸ਼ਨ ਸੀ ਬਸ, ਹੋਰ ਸਾਨੂੰ ਟੈਨਸ਼ਨ ਕਾਹਦੀ ਹੋਣੀ।
ਕਿਉਂ, ਹੁਣ ਰਾਧਾ ਦੀ ਕਿਹੜੀ ਟੈਨਸ਼ਨ ਹੋ ਗਈ?
ਰਾਧਾ ਆਈ ਨਹੀਂ ਘਰ?
ਹਾਂ, ਉਹ ਤੇ ਮੈਨੂੰ ਪਤਾ ਹੈ।
ਪ੍ਰਾਹੁਣਾ ਆਇਆ ਸੀ ਘਰ ਕੱਲ੍ਹ, ਲੈਣ ਆਏ ਸੀ ਉਹਨੂੰ।
ਅੱਛਾ।
ਤੇ ਆਪਾਂ ਉਹਨਾਂ ਕੋਲ ਸਮਾਂ ਲੈ ਲਿਆ 4-5 ਦਿਨ ਦਾ। ਆਪਾਂ ਕਿਹਾ ਸਾਨੂੰ ਸਮਾਂ ਦਿਓ ਸੋਚਣ ਦਾ।
ਅੱਛਾ।
ਫਿਰ ਅਸੀਂ ਸੋਚ ਕੇ ਭੇਜਾਂਗੇ। ਤੁਹਾਨੂੰ ਤਾਂ ਪਤਾ ਹੀ ਨਸ਼ੇ ਬੜੇ ਕਰਦਾ ਵਾ। ਇਹੋ ਹੀ ਸਲਾਹ ਕਰਦੇ ਪਏ ਹਾਂ ਆਪਸ 'ਚ ਹੀ।
ਵੀ ਹੁਣ ਕੀ ਕਰਨਾ, ਕੁੜੀ ਭੇਜੀਏ ਕਿ ਨਾ ਭੇਜੀਏ? ਮਾਂ ਤੇ ਗਰੰਟੀ ਪੂਰੀ ਚੁੱਕਣ ਦੀ ਆ ਵੀ ਹੁਣ ਮੁੰਡਾ, ਹਾਂ, ਵੀ ਮੁੰਡਾ ਮੇਰਾ ਨਸ਼ਾ ਨਹੀਂ ਕਰਦਾ। ਪਰ ਹੁਣ ਆਪਾਂ ਤੇ ਇਹੋ ਹੀ ਸੋਚਣ ਦੇ ਵੀ ਕੀ ਕਰੀਏ।
ਪਰ ਆਂਟੀ, ਮੇਰਾ ਭੇਜਣ ਨੂੰ ਬਿਲਕੁਲ ਨਹੀਂ ਮਨ ਕਰਦਾ।
ਰਾਧਾ ਕੀ ਕਹਿੰਦੀ ਹੈ?
ਰਾਧਾ ਤੇ ਕਹਿੰਦੀ ਆ ਵੀ ਹਜੇ ਨਹੀਂ ਜਾਣਾ, ਵੀ ਮੈਨੂੰ 4-5 ਦਿਨ ਚਾਹੀਦੇ, ਉਹਨੂੰ ਵੀ ਸੋਚਣ ਦਾ ਟਾਈਮ ਚਾਹੀਦਾ ਵਾ।
ਜੇ ਉਹ 4-5 ਦਿਨ ਕਹਿੰਦੀ ਨਾ, ਤਾਂ ਉਹਨੂੰ ਦਿਓ 4-5 ਦਿਨ, ਕੋਈ ਗੱਲ ਨਹੀਂ।
ਉਹੀ ਟੈਨਸ਼ਨ।
ਰਹਿਣਾ ਤਾਂ ਦੇਖੋ ਭੈਣ ਜੀ ਉਹਨੇ ਜੇ।
ਆਹੋ, ਇਹੀ ਮੈਂ ਇਹਨੂੰ ਕਹਿਣ ਡਈ ਵੀ ਉਹਨੂੰ ਵੀ ਪੁੱਛਦੇ ਆ, ਰੁਕ ਜਾ ਕੋਈ ਤਰੀਕੇ ਨਾਲ, 2 ਦਿਨ ਤੇ ਹੋਏ ਜੇ, ਤੇ ਪੁੱਛ ਕੇ ਤੇ ਫਿਰ ਮੈਂ ਕਰਦੀ ਗੱਲ ਤੁਹਾਡੇ ਨਾਲ।
ਤੇ ਵੱਡੀ ਗੱਲ ਹੈ ਕਿ ਧੀਆਂ ਬੋਝ ਤੇ ਹੁੰਦੀਆਂ ਨਹੀਂ ਮਾਂ ਪਿਓ ਤੇ, ਤੇ ਬੋਝ ਤੇ ਉਹ ਹੈ ਨਹੀਂ। ਤੇ ਜਿਹੜਾ ਫੈਸਲਾ ਬਾਕੀ ਅੱਗੋਂ ਭਰਾ ਜਿਹੜਾ ਫੈਸਲਾ ਵੀ ਲੈਣਗੇ, ਸਹੀ ਲੈਣਗੇ। ਵੱਡੀ ਗੱਲ ਹੈ ਤੁਸੀਂ ਨਾਲ ਬੈਠੇ ਜੇ ਘਰ ਦੇ ਵੱਡੇ। ਮੈਨੂੰ ਤੇ ਅਮਰਜੀਤ ਭੈਣ ਜੀ ਨੇ ਆਹ ਰਾਹ 'ਚ ਰੋਕ ਕੇ ਸਾਰੀ ਕਹਾਣੀ ਦੱਸੀ ਜੇ।
ਕੀ ਦੱਸਾਂ ਫਿਰ ਮੈਂ ਤੁਹਾਨੂੰ ਘਰ ਦੀਆਂ, ਪਤਾ ਹੀ ਲੱਗ ਹੀ ਗਿਆ ਤੁਹਾਨੂੰ ਫਿਰ ਸਾਰਾ ਕੁਝ ਤੇ।
ਤੇ ਤੁਸੀਂ ਤਾਂ ਦੱਸਣਾ ਚੰਗਾ ਨਹੀਂ ਸਮਝਿਆ।
ਨਹੀਂ ਨਹੀਂ, ਦੱਸਣਾ ਮੈਂ ਤੁਹਾਨੂੰ, ਤੁਸੀਂ ਆਪੇ ਆਖਣਾ ਮੈਂ ਗਲੀ 'ਚ ਵੀ ਨਹੀਂ ਦਿਖਦੇ, ਮੈਂ ਕਿੱਥੇ ਜਾਵਾਂ?
ਤੁਸੀਂ ਬਿਲਕੁਲ ਮਰੇ ਬਰਾਬਰ ਸਮਝੇ, ਫੋਨ ਵੀ ਨਹੀਂ ਹੈਗੇ ਤੁਹਾਡੇ
ਆਪ ਹੀ ਮਰੇ ਆ ਤੇ ਕਿਸੇ ਨੂੰ ਕੀ ਮਰੇ ਨੂੰ ਸਮਝਣਾ, ਆਪ ਹੀ ਮਰੇ ਹੋਏ ਵੀ ਉਧਰੋਂ ਰਾਧਾ ਦਾ ਸੱਸ ਆ ਗਈ ਤੇ ਉਹ ਆ ਗਿਆ, ਉਧਰੋਂ ਆਹ ਕੰਮ ਪੈ ਗਿਆ, ਕੀ ਕਿਸੇ ਨੂੰ ਕਹੀਏ? ਘਰ ਦੀਆਂ ਗੱਲਾਂ, ਆਪਣਾ ਢਿੱਡ ਚੁੱਕੂ, ਚੱਪੜਾ ਚੁੱਕੂ ਤਾਂ ਆਪਣਾ ਹੀ ਢਿੱਡ ਨੰਗਾ ਹੋਣਾ।
ਨਹੀਂ, ਤੇ ਉਹ ਜੋ ਅੱਡ ਹੋਣ ਲੱਗੀ ਸੀ Shammi, ਤੇ ਤੁਸੀਂ ਉਹਨੂੰ ਰੋਕਿਆ ਨਹੀਂ?
ਭੈਣ ਮੇਰੀ, ਤੈਨੂੰ ਕੀ ਪਤਾ ਮੈਂ ਕਿੰਨਾ ਰੋਕਿਆ, ਇੰਨਾ ਰੋਕਿਆ ਕਿ ਪੁੱਛ ਹੀ ਕੁਛ ਨਾ। ਕਿਉਂ ਨਹੀਂ ਰੋਕਿਆ? ਪੁੱਛ ਸੀਮਾ ਨੂੰ ਕਿੰਨੀ ਵਾਰ ਅਸੀਂ ਰੋਕਿਆ, ਇੱਕ ਵਾਰ, 100 ਵਾਰ ਰਾਣੇ ਨੂੰ ਰੋਕਿਆ, ਰੋ ਪਈ, ਹੋਰ ਦੱਸ ਇਹ ਤੋਂ ਵੱਧ ਕੀ ਕਰਦੀ?
ਪਿਆਰ ਨਾਲ ਸਮਝਾਣਾ ਸੀ ਰਾਜ ਭੈਣ ਜੀ, ਤੁਸੀਂ ਮਾਂ ਵੀ, ਪਿਓ ਵੀ, ਭਰਾ ਵੀ, ਸਾਰੀ ਜਗ੍ਹਾ ਤੇ ਤੁਸੀਂ ਖਲੋਤੇ ਹੋ।
ਤੇ ਭੈਣ ਜੀ, ਮੈਂ ਤੇ ਬਾਰ-ਬਾਰ ਉਹਨੂੰ ਪਿਆਰ ਨਾਲ ਸਮਝਾਨੀ ਹਾਂ। ਜਦੋਂ ਇਹਨਾਂ ਨੇ ਭਾਂਡੇ ਵੰਡੇ, ਮੈਂ ਉਦੋਂ ਵੀ ਸਮਝਾਇਆ, ਜਦੋਂ ਇਹਨਾਂ ਨੇ ਕਮਰੇ ਅੱਡ ਕੀਤੇ, ਮੈਂ ਉਦੋਂ ਵੀ ਸਮਝਾਇਆ। ਮੈਂ ਤਾਂ ਸਮਝਾਉਂਦੀ ਰਹੀ, ਇਹ ਬੋਲਦੀ ਨਹੀਂ ਹੈਗੀ, ਉਹ ਬੋਲਣੋਂ ਹਟਦੀ ਨਹੀਂ ਹੈਗੀ। ਫਿਰ ਵੀ ਮੈਂ ਪਿਆਰ ਨਾਲ ਬਥੇਰਾ ਨੂੰ, ਪੁੱਤ ਰਹਿ, ਇਕੱਠੀਆਂ ਰਹੋ, ਕੋਈ ਗੱਲ ਨਹੀਂ, ਦੁਨੀਆ ਗੱਲਾਂ ਨਹੀਂ ਕਰੂਗੀ। ਹੋਰ ਭੈਣ ਜੀ, ਤੁਹਾਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ, ਮੈਂ ਕਿੰਨਾ ਕੁ ਬੋਲਣਾ।
ਭੈਣ ਜੀ, ਜੇ ਇਕੱਠੀਆਂ ਰਹਿਣ, ਦੁਨੀਆ ਨੇ ਤਾਂ ਵੀ ਗੱਲਾਂ ਕਰਨੀਆਂ ਜੇ, ਨਾ ਰਹਿਣਗੀਆਂ ਤਾਂ ਵੀ ਗੱਲਾਂ ਕਰਨੀਆਂ ਜੇ। ਇਹ ਤੁਸੀਂ ਉਹਨੂੰ ਪਿਆਰ ਨਾਲ Shammi ਨੂੰ ਕਹਿਣਾ ਸੀ, Shammi ਪੁੱਤ, ਸਮਝਦਾਰ ਬਣ, ਸਿਆਣੀ ਬਣ, ਆਪਣਾ ਘਰ ਸਾਂਭੋ, ਲੋਕਾਂ ਨੂੰ ਕਹਿਣ ਦਾ ਮੌਕਾ ਨਾ ਦਿਓ। ਲੋਕੀ ਤੇ ਤੁਹਾਡਾ ਘਰ ਪਾੜਨ ਨੂੰ ਤਿਆਰ ਖਲੋਤੇ ਹੋਏ ਜੇ ਬਾਹਰ।
ਤੇ ਪਹਿਲਾਂ ਤਾਂ ਘਰ ਦੇ ਨਹੀਂ ਸਮਝਦੇ, ਉਹਨੇ ਤੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ ਹੈਗੀ। ਹੁਣ ਤੇ ਲੱਗ ਚੁੱਕੀ ਆ ਪੂਰੀ ਲੋਕਾਂ ਦੇ ਮਗਰ, ਚੁੱਕਣਾ ਬਸ ਉਹਨੂੰ ਮਿਲਣ ਦੀ ਪੂਰੀ, ਤੇ ਉਹਨੇ ਘਰ ਦਿੱਤਾ ਜੇ ਪਾੜ। ਹੁਣ ਤੇ ਨਿਕਲ ਗਈ ਘਰੋਂ। ਹੁਣ ਵੇਖੋ, ਹੁਣ ਕਾਹਦਾ ਪਿਆਰ? ਹੁਣ ਤੇ ਆਂਟੀ ਕੋਈ ਪਿਆਰ ਨਹੀਂ ਹੈਗਾ, ਨਾ ਤੇ ਸਾਨੂੰ ਬੁਲਾਉਂਦੀ ਜੇ ਚੱਜ ਨਾਲ ਤੇ ਨਾ ਕਵਾਉਂਦੀ ਜੇ।
ਨਾਲੇ ਮੰਮੀ ਦਾ ਦਿਲ ਥੋੜਾ ਕਰਦਾ ਸੀ ਵੀ ਦੋਵੇਂ ਭਰਾ ਵੱਖਰੇ ਵੱਖਰੇ ਹੋ ਜਾਣ। ਉਹ ਇੰਨਾ ਕੁ ਜ਼ਿਆਦਾ ਲੜਦੇ ਸੀ ਨਾ, ਇੰਨਾ ਜ਼ਿਆਦਾ, ਸਾਡੇ ਘਰ ਰੋਜ਼ ਕਲੇਸ਼, ਰੋਜ਼ ਨਿੱਤ ਦਾ ਕਲੇਸ਼, ਕਦੀ ਭਾਂਡਿਆਂ ਤੋਂ, ਕਦੀ ਕਿਚਨ ਤੋਂ, ਕਦੀ ਕਿਸੇ ਚੀਜ਼ ਦਾ ਕਲੇਸ਼। ਤੇ ਮੰਮੀ ਹਾਰ ਕੇ ਕਹਿੰਦੇ, ਫੈਸਲਾ ਲੈ ਲਓ, ਦੋਵੇਂ ਭਰਾ ਇਕੱਠੇ ਤੇ ਰਹੋਗੇ, ਚਲ ਇਹ ਆ ਵੀ ਵੱਖਰਾ ਵੱਖਰਾ ਕਰਕੇ ਤੁਹਾਡੇ ਦੋਵਾਂ ਭਰਾਵਾਂ ਦਾ ਪਿਆਰ ਰਹੂਗਾ।
ਭੈਣ ਜੀ, ਜਦੋਂ ਵਿਆਹੀ ਆਈ ਸੀ ਨਾ, ਪੁੱਛੋ ਹੀ ਕੁਛ ਨਾ, ਇੰਨੀ ਚੰਗੀ ਸੀ, ਇੰਨਾ ਦੋਵਾਂ 'ਚ ਪਿਆਰ ਸੀ ਵੀ ਮੈਨੂੰ ਬੜਾ ਹੀ ਚਾਅ ਚੜਿਆ ਵੇਖ ਕੇ ਇਹਨਾਂ ਨੂੰ ਵੀ ਇਹ ਤੇ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ, ਮੇਰਾ ਘਰ ਸਵਰਗ ਆ। ਮਗਰ ਪਤਾ ਨਹੀਂ ਇਹਨੂੰ ਹੌਲੀ ਹੌਲੀ ਕਿਹਦੀ ਚੁੱਕਣਾ ਮਿਲ ਗਈ, ਕੌਣ ਆ ਗਿਆ, ਕੀ ਇਹਨੂੰ ਸਮਝਾ ਗਿਆ, ਪਤਾ ਹੀ ਕੁਛ ਨਹੀਂ ਲੱਗਾ। ਇਹਨੇ ਤੇ ਅੱਡ ਹੋਣ ਦੀ ਲੇਲੀ ਫੜ ਲਈ। ਪਤਾ ਨਹੀਂ ਪੇਕਿਓਂ ਕੋਈ ਕਹਿੰਦਾ ਈ, ਮਾਂ ਨੇ ਸਮਝਾਤਾ, ਮਾਂ ਨਾਲ ਫੋਨ ਤੇ ਲੱਗ ਗਈ, ਮੈਨੂੰ ਅੱਡ ਕਰ ਦਿਓ, ਮੈਂ ਨਹੀਂ ਰਹਿਣਾ ਨਾਲ, ਮੈਨੂੰ ਭਾਂਡੇ ਵੱਖਰੇ ਕਰ ਦਿਓ, ਮੈਂ ਨਹੀਂ ਰਹਿਣਾ ਨਾਲ, ਮੇਰਾ ਕਮਰਾ ਵੱਖਰਾ ਕਰ ਦਿਓ, ਬੈੱਡ ਲੈ ਆ ਨਵਾਂ, ਬੜਾ ਹੀ ਕੁਛ ਇਹਨੇ ਕੀਤਾ। ਭੈਣ ਜੀ, ਮੈਂ ਤੇ ਨਾ ਹੱਥ ਜੋੜ ਜੋੜ ਕੇ ਕਿਹਾ ਵੀ ਪੁੱਤ, ਇਸ ਤਰ੍ਹਾਂ ਨਾ ਕਰੋ, ਇਕੱਠਿਆਂ 'ਚ ਬਰਕਤ ਜੇ, ਇਕੱਲੇ ਹੋ ਗਏ ਨਾ ਫਿਰ ਪਤਾ ਲੱਗਣਾ, ਫਿਰ ਤੂੰ ਘਸੁੰਨ ਦੇ ਕੇ ਰੋਣਾ ਈ। ਤੇ ਹੁਣ ਵੀ ਫਿਰ ਵੀ ਹੋ ਗਈ ਵੱਖਰੀ, ਤੇ ਮੈਂ ਕੀ ਕਰ ਸਕਦੀ, ਦੱਸੋ?
ਉਹਨਾਂ ਟੈਨਸ਼ਨਾਂ ਤੇ ਟੈਨਸ਼ਨਾਂ ਘਰ ਦੀਆਂ ਪੈਣ ਦੀਆਂ ਆਂਟੀ ਜੀ। ਰਾਧਾ ਦੀ ਮੁੱਕੀ ਨਹੀਂ ਤੇ ਇਹਨਾਂ ਦੀ ਵੀ ਟੈਨਸ਼ਨ ਨਾਲ ਹੀ ਪੈ ਗਈ ਸੀ।
ਸੀਮਾ, Shammi ਜਦੋਂ ਵਿਆਹੀ ਆਈ, ਉਦੋਂ ਤੇ ਬੜੀ ਚੰਗੀ ਸੀ, ਬੜੀ ਸਿਆਣੀ।
ਬਹੁਤ,
ਸਿਆਣੀ ਹੁਣ ਵੀ ਹੈ।
ਬੜਾ ਪਿਆਰ ਕਰਦੀ ਹੁੰਦੀ ਸੀ।
ਇਹ ਚੁੱਕਣਾ ਬੜੀ, ਇਹ ਕੋਈ ਚੁੱਕਣਾ ਆ ਗਈ ਹੋਈ ਤੁਹਾਡੇ ਘਰ ਦੇ ਵਿੱਚ ਤੇ ਘਰ ਖੇਰੂ ਖੇਰੂ।
ਨਹੀਂ ਭੈਣ ਜੀ, ਮੈਂ ਸੋਚਦੀ ਹਾਂ ਮੇਰੇ ਬੱਚੇ ਦੋਵੇਂ ਵੱਖਰੋ ਵੱਖਰੀ ਹੋਣ, ਮੇਰੀਆਂ ਨੂੰਹਾਂ ਵੱਖਰੀਆਂ ਹੋਣ।
ਕਿਹੜੀਆਂ ਮਾਵਾਂ ਕਹਿੰਦੀਆਂ ਨੇ ਮੇਰੇ ਬੱਚੇ ਇੱਕ ਉੱਥੇ ਬੈਠਾ ਹੋਵੇ ਤੇ ਇੱਕ ਇੱਥੇ ਬੈਠਾ ਹੋਵੇ? ਕਿਹੜੀ ਮਾਂ ਕਹੇਗੀ?
ਪਤਾ, ਜਿੱਦਣ ਘਰ ਛੱਡ ਕੇ ਗਈ ਹੈ ਨਾ, ਕਿੰਨਾ ਮੈਂ ਰੋਈ ਆ, ਕਿੰਨਾ ਇਹਨਾਂ ਨੂੰ ਸਮਝਾਇਆ ਵੀ ਪੁੱਤ ਆਉਂਦੀ ਜਾਂਦੀ ਰਹੀਂ, ਇਹ ਨਾ ਲੋਕਾਂ ਨੂੰ ਪਤਾ ਲੱਗੇ ਵੀ ਤੂੰ ਅੱਡ ਹੋ ਗਈ, ਇਹ ਲੱਗੇ ਵੀ ਉਤਰਾ ਹੀ ਆਪਾਂ ਆਪਣੇ ਮਕਾਨ 'ਚ ਆਏ ਆ, ਵੱਖਰੇ ਹੋਏ ਆ। ਇੰਨਾ ਮੇਰਾ ਮਨ ਭਰਿਆ ਉਦਣ, ਕਹਿਣ ਦੀ ਗੱਲ ਨਹੀਂ।
ਮੈਨੂੰ ਨਹੀਂ ਸੀ ਪਤਾ ਉੱਥੇ, ਇਸ ਕਰਕੇ ਮੈਂ ਤੇ ਆਂਦੀ ਪਈ ਸਾਂ ਇੱਧਰ ਹੀ, ਤੇ ਮੈਂ ਅਮਰਜੀਤ ਭੈਣ ਜੀ ਨੂੰ ਕਿਹਾ, ਮੈਂ ਕਿਹਾ ਮਕਾਨ ਤੇ ਬੰਦ ਪਿਆ ਸੀਗਾ, ਤੇ ਕਹਿੰਦੀ ਤੇ ਉਹਨਾਂ ਰਾਜ ਭੈਣ ਜੀ ਦੀ ਨੂੰਹ ਹੀ ਆਈ ਜੀ।
ਅਮਰ ਭੈਣ ਜੀ ਆਂਟੀ ਤੇ ਬੜਾ ਸਵਾਦ ਲੈਂਦੇ ਆ। ਉਹ ਤੇ ਇੱਕ ਇੱਕ ਨੂੰ ਖਿਲਾਰ ਕੇ ਪੁੱਛਦੇ ਆ ਵੀ ਇਹਨਾਂ ਦੇ ਘਰ ਕੋਈ ਗੱਲ ਹੋਈ ਆ। ਮੈਂ ਤੇ ਉਹਨਾਂ ਨੂੰ 50 ਵਾਰੀ ਕਿਹਾ ਵਾ ਵੀ ਆਂਟੀ ਨੂੰ ਨਾ ਵਾੜਿਆ ਕਰੋ ਅੰਦਰ।
ਫਿਰ ਤਿਆਰ ਹੋਈ ਉਹ ਤੇ Shammi, ਮੈਂ ਉਹਨੂੰ ਕਿਹਾ, ਮੈਂ ਕਿਹਾ ਉੱਧਰ ਜਾਣ ਦਾ ਤੁਹਾਡਾ ਕੀ ਮਤਲਬ ਬਣਦਾ ਹੈ? ਉੱਧਰ ਜਾਣ ਦਾ ਮੈਂ ਕਿਹਾ ਤੁਹਾਡਾ ਉਹਦੇ ਘਰ ਕੀ ਮਤਲਬ ਬਣਦਾ ਹੈ? ਨਵੀਂ ਨਵੀਂ ਨੂੰਹ ਧੀ ਹੈ, ਚਲੋ ਅਗਲੀ ਗਈ ਹੈ, ਕੋਈ ਗੱਲ ਨਹੀਂ। ਜਿੱਥੇ ਰਾਜ ਭੈਣ ਜੀ ਦੀ ਇੱਕ ਨੂੰਹ, ਉਹ ਦੋਨੋਂ ਨੂੰਹਾਂ ਉਹਦੇ ਵਾਸਤੇ ਦੋਨੋਂ ਇੱਕ ਬਰਾਬਰ। ਜਦੋਂ ਦਿਲ ਕੀਤਾ ਇੱਧਰ ਆ ਗਈ, ਜਦੋਂ ਦਿਲ ਕੀਤਾ ਉੱਧਰ ਚਲੀ ਗਈ। ਤੁਹਾਡਾ ਕੀ ਮਤਲਬ, ਮੈਂ ਕਿਹਾ, ਰੋਲ ਹੈ ਉੱਧਰ ਜਾਣ ਦਾ?
ਮਗਰ ਇੱਧਰ ਵੀ ਉਹਦੇ ਪੈਰ ਇੱਥੇ ਹੀ ਰਹਿੰਦਾ।
ਨਹੀਂ ਤੇ ਉਹ ਤੇ ਮੰਮੀ ਇੱਥੇ ਬੈਠੇ ਹੁੰਦੀ ਤੇ ਉਹ ਅੰਦਰ Shammi ਕੋਲ।
ਰਾਜ ਭੈਣ ਜੀ, ਇਹਦੇ ਤੁਹਾਡੀ ਗਲਤੀ ਜੇ।
ਮੈਂ ਕੀ ਕਰ
ਇਹਦੇ ਤੁਹਾਡੀ ਗਲਤੀ ਹੈ। ਜਦ ਪਹਿਲੇ ਦਿਨ ਤੁਸੀਂ ਵੇਖਿਆ ਸੀ ਨਾ ਉਹ Shammi ਨੂੰ ਇੱਧਰ ਉੱਧਰ ਹੋ ਕੇ ਗੱਲਾਂ ਕਰਦੀ ਏ, ਤੁਸੀਂ ਉਦੋਂ ਹੀ ਲਗਾਮ ਫੜਨੀ ਸੀ ਅਮਰਜੀਤ।
ਮੈਂ ਤੇ ਅਮਰਜੀਤ ਨੂੰ ਕਿਹਾ ਸੀ, ਮੈਂ ਕਿਹਾ, ਮੈਂ ਇੱਧਰ ਬੈਠੀ ਆ, ਤੂੰ ਉੱਧਰ ਕੀ ਕਰਨ ਗਈ? ਮੈਂ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਉੱਧਰ ਗਈ ਆ? ਫਿਰ ਮੈਂ ਆਪਣੀ ਨੂੰਹ ਨੂੰ ਵੀ ਕਿਹਾ ਵੀ ਤੂੰ ਸੱਸ ਲਾਗੇ ਆ ਕੇ ਬਹਿ, ਤੂੰ ਜੋ ਉਹਨੂੰ ਉੱਥੇ ਸੱਦ ਲਿਆ। ਹੋਰ ਦੱਸ ਭੈਣ ਜੀ, ਮੈਂ ਇਹਦੇ ਤੋਂ ਇਲਾਵਾ ਕੀ ਕਹਿੰਦੀ ਉਹਨੂੰ? ਉਹਦੇ ਮੂੰਹ ਤੇ ਚਪੇੜ ਮਾਰਦੀ?
ਸਾਡੇ ਘਰ ਨਹੀਂ ਜਾਂਦੀ।
ਜਿੱਥੋਂ ਉਹਨੂੰ ਸਵਾਦ ਮਿਲਣਾ, ਉੱਥੇ ਹੀ ਆਉਣਾ ਉਹਨੇ।
ਸਾਡੀ ਦੇ ਨੂੰਹਾਂ ਹੁੰਦੀਆਂ ਨੇ।
ਆਂਟੀ, ਕੋਈ ਮਾੜੀ ਮੱਤ ਨਹੀਂ ਨਾ ਦਿੰਦੇ, ਚੰਗੀ ਮੱਤ ਦਿੰਦੇ ਤਾਂ ਨਹੀਂ ਜਾਂਦੀ। ਮਾੜੀ ਮੱਤ ਦਿੰਦੇ ਤੇ ਤੁਹਾਡੇ ਵੱਲ ਵੀ ਗੇੜਾ ਰਹਿੰਦਾ ਉਹਦਾ।
ਹੁਣ ਜੇ ਆਪਾਂ ਅਮਰਜੀਤ ਆਂਟੀ ਨੂੰ ਮਨਾ ਕਰਦੇ ਆ ਤੇ Shammi ਲੜ ਪੈਂਦੀ ਸੀ, ਕਹਿੰਦੀ ਲੈ ਜੇ ਸਾਨੂੰ ਗਲੀ 'ਚ ਕੋਈ ਪਿਆਰ ਨਾਲ ਬੁਲਾਉਂਦਾ, ਤੁਸੀਂ ਪਤਾ ਨਹੀਂ ਕਿਉਂ ਸੜਦੇ ਜੇ।
ਇੱਕ ਹੀ ਘਰ ਥੋੜਾ ਗਲੀ 'ਚ, ਗਲੀ ਤੇ 50 ਆਂਟੀਆਂ ਨੇ, ਇੱਕ ਹੀ ਥੋੜਾ ਸਾਡੇ ਕੋਲ ਪਰਸਨਲ ਰਹਿ ਗਈ ਹੈ।
ਪਰ ਇਹ ਗੱਲ Shammi ਨਹੀਂ ਨਾ ਸਮਝਦੀ। Shammi ਕਹਿੰਦੀ ਆ ਵੀ ਮੈਂ ਉਹਨੂੰ ਮਾਂ ਸਮਝਦੀ ਆ ਆਪਣੀ, ਉਹ ਮੇਰੇ ਨਾਲ ਮਾਵਾਂ ਧੀਆਂ ਪਾਂ
ਪੇਕਿਆਂ ਦੀ ਰਿਸ਼ਤੇਦਾਰੀ ਕੋਈ?
ਨਹੀਂ, ਪੇਕਿਆਂ ਦੀ ਥੋੜਾ ਰਿਸ਼ਤੇਦਾਰੀ ਆ।
ਕੋਈ ਵੀ ਨਹੀਂ।
ਨਹੀਂ ਤੇ ਫਿਰ ਮਾਂ ਇੱਥੋਂ ਆ ਕੇ ਬਣੀ?
ਇੱਥੋਂ ਹੀ ਆ ਕੇ ਮਾਂ ਬਣਾ ਲਈ। ਆ ਜੀ Shammi ਪੁੱਤ, ਆ ਜਾਓ ਆਂਟੀ ਜੀ ਮੇਰੇ ਵੱਲ, ਇੱਧਰ ਆ ਜਾਓ, ਇੱਧਰ ਆ ਕੇ ਬਹਿਨੇ ਆਪਾਂ, ਇੱਧਰ ਆ ਜਾਓ, ਚਾਹ ਪੀਨੇ। ਜੋ ਸਾਡਾ ਹੀ ਧੀ ਪੁੱਤ ਨਹੀਂ ਚੰਗਾ ਤੇ ਬਗਾਨਿਆਂ ਨੂੰ ਵੀ ਕੀ ਆਖੀਏ?
ਆ ਜਦੋਂ ਮਰਜ਼ੀ ਵੇਖ ਲਓ, ਜਦੋਂ ਮੈਂ ਜਾਣ ਲੱਗਦਾ ਨਾ ਆਫਿਸ ਜਾਂ ਦਫ਼ਤਰ ਜਾਂ ਕਿਤੇ ਵੀ, ਤੇ ਬਾਹਰ ਬੈਠੀ ਹੁੰਦੀ, ਬੂਹੇ 'ਚ ਹੁੰਦੀ ਆ, ਜਾਂ ਤੇ ਕੁਰਸੀ ਡਾਹ ਕੇ ਬੈਠੀ ਹੁੰਦੀ ਆ ਤੇ ਜਾਂ ਝਾਤੀ ਮਾਰਦੀ ਕਦੀ ਇੱਧਰ ਕਦੀ ਇੱਧਰ।
ਮੈਂ ਤੇ ਹੁਣੇ ਉਹਨੂੰ ਸੁਣਾਤਾ ਸੀ, ਮੈਂ ਕਿਹਾ ਲੋਕਾਂ ਨੇ ਅੱਜ ਕੱਲ੍ਹ ਚੋਰੀਆਂ ਹੁੰਦੀਆਂ ਪਈਆਂ ਨੇ ਤੇ ਲੋਕੀ ਕੈਂਚੀ ਗੇਟ ਲਵਾਉਣ ਲੱਗ ਪਏ ਨੇ, ਸਾਡੇ ਮਹੱਲੇ ਵਾਲੇ ਨਹੀਂ ਲਵਾਉਂਦੇ ਪਏ। ਅੱਜ ਉਹ ਕਹਿੰਦੇ ਪਏ ਨੇ ਸਾਡੀ ਗਲੀ, ਹਰ ਗਲੀ ਦੇ ਵਿੱਚ ਇੱਕ ਨਾ ਇੱਕ ਪਹਿਰੇਦਾਰ ਹੈਗਾ ਏ, ਉਹ ਪਹਿਰਾ ਦਿੰਦਾ ਤੇ ਸਾਨੂੰ ਕੀ ਜ਼ਰੂਰਤ ਹੈ ਲਵਾਉਣ ਦੀ?
ਆਂਟੀ, ਅਸੀਂ ਭਾਵੇਂ ਅਸੀਂ ਭਾਵੇਂ ਕਿਸੇ ਨੂੰ ਨਾ ਗੱਲ ਕੀਤੀ ਹੋਵੇ, ਇਹਨੇ ਸਾਰੇ ਘਰਾਂ 'ਚ ਘੁਮਾਇਆ, ਸਾਡੀ ਇੰਨੀ ਜ਼ਿਆਦਾ ਭੰਡਣੀ ਕੀਤੀ ਆ ਨਾ, ਮੈਂ ਕਹਿੰਦਾ ਸਾਰੇ ਲੋਕੀ ਪੁੱਛਦੇ ਆ ਵੀ ਯਾਰ ਰਾਧਾ ਨਾਲ ਕੀ ਗੱਲ ਹੋ ਗਈ, ਕੌਣ ਆਇਆ ਸੀ ਤੁਹਾਡੇ ਘਰੇ?
ਆ ਗਈ ਆ।
ਮੈਨੂੰ ਜਵਾਬ ਨਹੀਂ ਆਉਂਦਾ ਅੱਗੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਪਤਾ ਕਿੱਥੋਂ ਲੱਗਦਾ, ਇਹੋ ਹੀ ਜਾ ਕੇ ਦੱਸਦੀ ਆ।
ਜੋ ਕੋਈ ਕਹਿੰਦਾ ਨਾ ਲੱਕੀ, ਕਹਿਣ ਦੇ। ਲੋਕਾਂ ਦੇ ਕਹਿਣ ਤੇ ਅਸੀਂ ਥੋੜਾ ਜਾਣਾ, ਲੋਕਾਂ ਦੇ ਕਹਿਣ ਤੇ ਅਸੀਂ ਆਪਣੀ ਧੀ ਬਾਹਰ ਥੋੜਾ ਕੱਢ ਦੇਣੀ ਹੈ, ਲੋਕਾਂ ਦੇ ਕਹਿਣ ਤੇ ਥੋੜਾ ਅਸੀਂ ਉਹਨਾਂ ਨੂੰ ਪੁੱਛਣਾ ਹੈ।
ਅਮਰਜੀਤ ਦੀ ਤੇ ਮੈਂ ਘਰ ਆਇਆਂ ਦੀ ਝਾੜ ਵੀ ਕੀਤੀ ਸੀ, ਮਗਰ ਫਿਰ ਵੀ ਨਹੀਂ।
ਤੁਹਾਡਾ ਜਵਾਈ, ਤੁਹਾਡੀ ਧੀ, ਇਹ ਤੁਸੀਂ ਸੋਚੋ। ਲੋਕੀ ਤੇ ਵਿਹਲੀਆਂ ਬੈਠੇ ਸੋਚੀ ਜਾਂਦੇ ਨੇ ਤੇ ਕਹਾਣੀਆਂ ਬਣਾਈ ਜਾਂਦੇ ਨੇ।
ਉਹੀ ਨਾ, ਅੱਗੇ ਸਾਨੂੰ ਟੈਨਸ਼ਨਾਂ ਤੇ ਟੈਨਸ਼ਨਾਂ ਪਈ ਜਾਂਦੀਆਂ, ਪਹਿਲਾਂ ਰਾਣੇ ਦੀ ਪੈ ਗਈ, ਪਹਿਲਾਂ ਰਾਧੇ ਦੀ ਪੈ ਗਈ ਤੇ ਮੁੜ ਕੇ ਰਾਣੇ ਦੀ ਪੈ ਗਈ। ਉਹੀ ਨਾ, ਇਹੋ ਹੀ ਘਰ ਖਾਲੀ ਖਾਲੀ ਲੱਗਣ ਲੱਗ ਪਿਆ ਵਾ, ਦਿਲ ਨਹੀਂ ਲੱਗਣ ਡਿਆ ਮੇਰਾ। ਅੱਗੇ ਹੀ ਮੈਂ ਮੰਮੀ ਨੂੰ ਕਹਿਣ ਡਿਆ ਸੀ, ਮੈਂ ਕਿਹਾ ਰਾਣੇ ਨੂੰ ਇੱਥੇ ਬੁਲਾ ਲਓ।
ਲੋਕੀ ਨਾ ਘਰ ਪਾੜਨ 'ਚ ਵੀ ਬੜੇ ਤੇਜ਼ ਐ। ਘਰ ਪਾੜਨ ਨੂੰ ਤੇ ਲੱਗੇ ਰਹਿੰਦੇ ਮਗਰ, ਵੀ ਜਿੰਨਾ ਚਿਰ ਘਰ ਨਾ ਪਾਟੇ, ਉਹ ਵੀ ਸਾਹ ਨਹੀਂ ਲੈਂਦੇ।
ਕੋਈ ਗੱਲ ਨਹੀਂ ਰਾਜ ਭੈਣ ਜੀ, ਤੁਸੀਂ ਫਿਕਰ ਨਾ ਕਰੋ। ਕੋਈ ਗੱਲ ਨਹੀਂ, ਅੱਡ ਹੈਗਾ ਤੇ ਕੋਈ ਗੱਲ ਨਹੀਂ, ਰਹਿਣ ਦਿਓ।
ਪਰ ਆਂਟੀ ਜੀ, ਮੈਂ
ਪਰ ਤੁਸੀਂ ਦਿਲ ਵਿੱਚੋਂ ਅੱਡ ਨਾ ਹੋਵੋ।
ਉਹੀ ਤੇ ਮੈਂ ਉਹਨੂੰ ਕਹਿ ਕੇ ਤੋਰਿਆ।
ਦਿਲਾਂ ਵਿੱਚੋਂ ਅੱਡ ਨਾ ਹੋਵੋ।
ਕੋਈ ਤਰ੍ਹਾਂ ਨਾ ਕਰੀਂ, ਆਉਂਦੀ ਜਾਂਦੀ ਰਵੀਂ ਕਿ ਲੋਕਾਂ ਨੂੰ ਕੋਈ ਮਹਿਸੂਸ ਨਾ ਹੋਵੇ।
ਹਾਂ।
ਇਸ ਤਰ੍ਹਾਂ ਨਹੀਂ ਵੀ ਮਾਂ ਇੱਥੇ ਰਹਿ ਗਈ ਆ, ਮੈਂ ਤੁਹਾਡੀ ਵੀ ਆ।
ਫਿਰ ਕੀ ਹੋ ਗਿਆ?
ਉਹ ਵੀ ਮੇਰਾ ਪੁੱਤ।
ਹੁੰਦੇ ਨੇ ਅੱਡ, ਧੀਆਂ ਪੁੱਤ ਅੱਡ ਕਰੀਦੇ ਨੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਣੇ।
ਹੋਰ ਰਾਣੇ,
ਕੀ ਹਾਲ ਚਾਲ ਨੇ ਤੇਰੇ, ਹੈਂ?
ਸਤਿ ਸ਼੍ਰੀ ਅਕਾਲ।
ਤੇਰੀ ਉਹਨਾਂ ਤੇ ਰੌਣਕ ਹੀ ਲੱਗ ਗਈ ਹੈ।
ਤੂੰ ਤੇ ਗਵਾਚ ਹੀ ਗਈ Shammi.
ਵਧੀਆ, ਵਧੀਆ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ ਇੱਥੇ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਉਹਨਾਂ ਨੇ ਕਹਿਣਾ ਅਸੀਂ ਆਏ ਆਂ ਤੇ ਆਂਟੀ ਅੱਗੇ ਹੀ ਬੈਠੀ ਹੈ।
ਲੈ, ਫਿਰ ਕੀ ਹੋਇਆ?
ਮੈਂ ਅੱਗੇ ਕਹਿਣਾ, ਰਾਣੇ ਦੇ ਉਹਨਾਂ ਨੂੰ ਰੌਣਕ ਹੀ ਲੱਗ ਗਈ ਆ।
ਵੇਖ ਲੈ, ਤੇਰੇ ਘਰ ਤੇਰੇ ਨਾਲ ਕਿੰਨੀਆਂ ਰੌਣਕਾਂ ਨੇ ਘਰ ਦੀਆਂ।
ਕੀ ਮਤਲਬ ਤੁਹਾਡਾ? ਮੈਂ ਭੰਡ ਆ?
ਵੇ ਜੀਆਂ ਨਾਲ ਰੌਣਕਾਂ ਹੁੰਦੀਆਂ, ਜੀ ਵੱਧ ਗਏ ਤੇ
ਭੰਡ ਨਹੀਂ ਆ ਭਰਾਵਾ, ਦਿਲ ਬੜਾ ਬੁਝਿਆ ਬੁਝਿਆ ਮੇਰਾ।
ਚਾਰ ਦੀਵਾਰਾਂ ਦੇ ਨਾਲ ਪੁੱਤਰ ਘਰ ਨਹੀਂ ਹੁੰਦੇ, ਘਰ ਹੁੰਦੇ ਨੇ ਜੀਆਂ ਦੇ ਨਾਲ। ਜੀ ਆਪਣੇ ਹੱਸ ਪੈਣ ਨਾ ਜਰਾ ਕੁ ਤੇ ਘਰ ਏਦਾਂ ਲੱਗਦਾ ਜਿਵੇਂ ਮਾਵਾਂ ਤੇ ਵਿਹਲੀਆਂ ਹੀ ਨਹੀਂ ਹੁੰਦੀਆਂ ਸਾਰਾ ਦਿਨ।
ਠੀਕ ਹੈ, ਉਹ ਤਾਂ ਗੱਲ ਤੁਹਾਡੀ ਸਹੀ ਹੈ।
Shammi, ਠੀਕ ਹੈ?
ਹਾਂਜੀ ਮੰਮੀ ਜੀ, ਬਿਲਕੁਲ ਠੀਕ ਹੈ।
ਪਾਣੀ ਪੂਣੀ ਪੀਣਾ?
ਪੁੱਤ।
ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਹੈ। ਆਂਟੀ ਜੀ, ਅਸੀਂ ਹੁਣੇ ਰੋਟੀ ਖਾ ਕੇ ਆਏ ਹਾਂ।
ਤੇ ਅਸੀਂ ਤੇ ਕੋਈ ਨਹੀਂ ਖਾਧੀ। ਤੇ ਹੁਣ Shammi ਬਣਾਏਗੀ ਤੇ ਅਸੀਂ ਖਾਵਾਂਗੇ।
ਕੋਈ ਗੱਲ ਨਹੀਂ ਆਂਟੀ ਜੀ, ਆਓ ਤੁਸੀਂ ਮੇਰੇ ਵੱਲ ਚਲੀਏ, ਰੋਟੀ ਰੋਟੀ ਆ, ਆਓ ਤਿਆਰ ਕਰੀਏ ਰੋਟੀ।
ਉੱਧਰ ਕਿਉਂ ਬਣਾਈਏ, ਇੱਧਰ ਬਣਾਵਾਂਗੇ। ਸਾਡੀ ਤੇ Shammi ਵੈਸੇ ਹੀ ਬੜੀ ਸਿਆਣੀ ਹੈ, ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਕੰਮ ਕਰ ਲੈਂਦੀ ਹੈ। ਕਿ ਨਹੀਂ ਸੀਮਾ?
ਸਹੀ ਗੱਲ ਆ।
ਹਾਂਜੀ ਹਾਂਜੀ, ਜੇ ਬਣਾਏਗੀ ਤੇ ਫੇਰ ਹੀ ਖਵਾਏਗੀ ਨਾ ਤੁਹਾਨੂੰ, ਮੈਨੂੰ ਤੇ ਵੈਸੇ ਨਹੀਂ ਖਵਾਉਣੀ ਹੈਗੀ Shammi ਨੇ।
ਕਿਉਂ, ਜਦੋਂ ਬਣੂਗੀ ਤਾਂ ਸਾਰੇ ਹੀ ਖਾਣਗੇ ਕਿ ਤੂੰ ਰਹਿ ਜਾਏਂਗੀ?
ਪੁੱਛ ਲਓ ਨਾ, ਖਵਾਉਣੀ ਹੈ ਕਿ
ਉਹਨੂੰ ਪੁੱਛਣਾ ਕਿ ਵੱਡੀ ਦੁਨੀਆ ਹੀ ਆ।
ਇਹਦਾ ਜੀ ਨਹੀਂ ਕਰਦਾ ਹੋਣਾ ਤੇ ਗੱਲ ਅੱਡ ਹੈ।
ਤੁਸੀਂ ਦੱਸੋ ਕੀ ਕਰਨ ਨੂੰ ਸੱਦਿਆ, ਅਸੀਂ ਥੋੜਾ ਜਲਦੀ ਚ ਹੈਗੇ ਹਾਂ।
ਕਿਉਂ, ਕਿਤੇ ਜਾਣਾ ਪੁੱਤ?
ਹਾਂਜੀ।
Shammi ਪੁੱਤ, ਠੀਕ ਹੈ ਨਾ?
ਹਾਂਜੀ ਆਂਟੀ ਜੀ, ਬਹੁਤ ਵਧੀਆ।
ਪੁੱਤਰ।
ਕਰੋ ਗੱਲ, ਤੁਸੀਂ ਕੀ ਕਰਨਾ?
ਲੈ ਮੈਂ ਹੁਣ ਚੱਲਾਂ ਤੇ ਕੋਈ ਨਹੀਂ, ਮੈਂ Shammi ਨਾਲ ਬਾਅਦ ਵਿੱਚ ਬਹਿ ਕੇ ਗੱਲ ਕਰਾਂਗੀ। ਕੋਈ ਨਹੀਂ, ਇੱਕ ਦਿਨ ਬੈਠਾਂਗੇ, ਚਾਹ ਪੀਆਂਗੇ, ਨਾਲ ਗੱਲਾਂ ਕੋਈ ਨਹੀਂ ਪੁੱਤ, ਕੋਈ ਨਹੀਂ, ਮੈਂ ਆਉਂਗੀ।
ਕੋਈ ਗੱਲ ਨਹੀਂ ਆਂਟੀ ਜੀ। ਤੁਸੀਂ ਘਰ ਆ ਜਿਓ ਮੇਰੇ, ਜਦੋਂ ਮਰਜ਼ੀ ਆਓ।
ਤੂੰ ਵੀ ਆ ਜੀਂ ਘਰ, ਕੋਈ ਗੱਲ ਨਹੀਂ। ਤੇ ਭੈਣ ਜੀ ਮੈਂ ਚੱਲਾਂ, ਤੇ ਸਾਗ ਲਿੱਤਾ ਹੈ, ਸਾਗ ਤੇ ਰਾਤੀ ਕੋਈ ਸਬਜ਼ੀ ਨਾ ਬਣਾਇਆ ਜੇ, ਤੇ ਸਾਗ ਭੇਜ ਦਿਆਂਗੀ।
ਚਾਹ ਬਣਾਉਣੀ ਆਂਟੀ, ਬੈਠ ਜਾਓ।
ਠੀਕ ਹੈ।
ਤੇ Shammi, ਤੂੰ ਵੀ ਇੱਧਰ ਹੀ ਰਾਤੀ ਰੋਟੀ ਖਾਈਂ, ਸਾਗ ਬਣਾ ਕੇ ਭੇਜਾਂਗੀ। ਤੇ ਸਾਗ ਰਾਣੇ ਇੱਧਰ ਰੋਟੀ ਖਾ ਕੇ ਜਾਇਆ ਜੇ, ਅੱਛਾ?
ਠੀਕ ਹੈ ਆਂਟੀ।
ਤੇ ਬੈਠੋ ਤੁਸੀਂ, ਗੱਲਾਂ ਬਾਤਾਂ ਮਾਰੋ, ਗੱਪਾਂ ਸ਼ੱਪਾਂ ਮਾਰੋ, ਠੀਕ ਹੈ?
ਚਲੋ ਠੀਕ ਆ ਆਂਟੀ, ਕੋਈ ਨਾ।
ਠੀਕ ਹੈ ਪੁੱਤ, ਚਲੋ ਚਲੋ ਠੀਕ ਹੈ। ਚੰਗਾ ਪੁੱਤ, ਹੈਂ? ਚਲੋ ਚੰਗਾ ਬੱਚੇ।
ਚੰਗਾ।
ਚਲੋ ਚੰਗਾ ਭੈਣ ਜੀ।
ਚੰਗਾ ਜੀ, ਚੰਗਾ।
ਹਾਂ, ਜ਼ਰੂਰ ਆਇਆ ਜੇ, ਅੱਛਾ?
ਹਾਂਜੀ ਹਾਂਜੀ, ਭੇਜ ਦਿਓ ਸਾਗ ਟਾਈਮ।
ਹਾਂਜੀ ਹਾਂਜੀ, ਮੈਂ ਟਾਈਮ ਨਾਲ ਭੇਜ ਦਾਂਗੀ।
ਸੀਮਾ, ਚਾਹ ਹੀ ਬਣਾ ਲਿਆ।
ਨਹੀਂ ਭਾਈ।
ਕੋਈ ਨਹੀਂ।
ਚਾਹ ਦਾ ਕੋਈ ਚੱਕਰ ਨਹੀਂ ਆ।
ਪੀ ਲਓ ਯਾਰ, ਕੋਈ ਨਹੀਂ, ਠੰਡ ਹੈਗੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਹ ਵੀ ਪੀ ਲੈਨੇ ਆ। ਹਾਂਜੀ, ਦੱਸੋ ਭਾਜੀ, ਕੀ ਸੋਚਿਆ ਤੁਸੀਂ ਰਾਧਾ ਦਾ?
ਉਹ ਰਾਧਾ ਵੱਲੋਂ ਗੱਲ ਕਰਨੀ, ਤਾਂ ਹੀ ਫੋਨ ਕਰਦੇ ਪਏ ਹਾਂ। ਉਹ ਤੁਹਾਨੂੰ ਪਤਾ ਤਾਂ ਹੈਗਾ, ਦੋਵੇਂ ਆਏ ਹੈਗੇ ਸੀ ਮਾਂ ਪੁੱਤ।
ਹਾਂਜੀ, ਉਹ ਤਾਂ ਮੈਨੂੰ ਪਤਾ, ਮੈਂ ਇੱਥੇ ਹੀ ਹਾਂ।
ਤੇ ਤੇਰਾ ਕੀ ਫੈਸਲਾ, ਤੂੰ ਵੀ ਦੱਸ ਦੇ। ਮੇਰਾ ਫੈਸਲਾ ਵੀ ਮੈਂ ਤੇ ਨਹੀਂ ਭੇਜਣ ਵਾਲਿਆ ਹੈਗਾ। ਵੇਖ, ਕੱਲ੍ਹ ਨੂੰ ਫੇਰ ਉਹੀ ਕੰਮ ਹੋਵੇ, ਫੇਰ ਕੁੱਟੇ ਮਾਰੇ ਤੇ ਰਾਧਾ ਦੁਖੀ ਰਵੇ। ਮੈਂ ਨਹੀਂ ਚਾਹੁੰਦਾ ਵੀ ਮੇਰੀ ਭੈਣ ਦੁਖੀ ਰਵੇ।
ਮੇਰੀ ਗੱਲ ਸੁਣੋ ਭਾਜੀ, ਕੁੜੀਆਂ ਨੂੰ ਕੌਣ ਰੱਖ ਸਕਦਾ ਘਰੇ? ਰਾਜੇ ਰਾਣੇ ਨਹੀਂ ਰੱਖ ਸਕਦੇ। ਉਹਨੇ ਇੱਕ ਨਾ ਇੱਕ ਦਿਨ ਤੇ ਘਰੇ ਜਾਣਾ ਹੀ ਆ ਉੱਥੇ।